ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਜੋ ਤੁਹਾਡੇ ਨਾਲ ਦੋ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ, ਉਹ ਬਹੁਤ ਹੀ ਹੈਲਦੀ ਹੋਣ ਦੇ ਨਾਲ ਨਾਲ ਟੇਸਟੀ ਵੀ ਬਹੁਤ ਜ਼ਿਆਦਾ ਹੁੰਦੀਆਂ ਹਨ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ। ਇਹ ਤੁਸੀਂ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ 'ਚ ਵੀ ਲੈ ਸਕਦੇ ਹੋ ਤੇ ਲੰਚ ਦੇ ਵਿੱਚ ਵੀ ਲੈ ਸਕਦੇ ਹੋ। ਇਹ ਤੁਹਾਨੂੰ ਦੋ ਤੋਂ ਤਿੰਨ ਘੰਟੇ ਫੁੱਲਫਿਲ ਰੱਖਣਗੀਆਂ ਤੇ ਬਹੁਤ ਹੀ ਜ਼ਿਆਦਾ ਹੈਲਦੀ ਹਨ। ਇਹ ਪ੍ਰੋਟੀਨ ਨਾਲ ਭਰਪੂਰ ਹੁੰਦੀਆਂ ਹਨ। ਜਿਹੜੇ ਕਈ ਨਾਨ ਵੈਜ ਨਹੀਂ ਖਾਂਦੇ, ਉਹ ਇਹਨਾਂ ਨੂੰ ਲੈਣਗੇ ਤੇ ਤੁਹਾਡੀ ਜਿਹੜੀ ਆਪਣੀ ਰਿਕੁਆਇਰਮੈਂਟ ਹੁੰਦੀ ਹੈ ਡੇਲੀ ਦੀ ਪ੍ਰੋਟੀਨ ਦੀ, ਉਹ ਆਪਾਂ ਇਹਨਾਂ ਤੋਂ ਪੂਰੀ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਮੂਦੀ ਬਣਾ ਕੇ ਤਿਆਰ ਕਰਾਂਗੇ। ਇਸ ਦੇ ਲਈ ਜਿਹੜੀਆਂ ਮੈਂ ਚੀਜ਼ਾਂ ਲਈਆਂ ਹਨ, ਉਹ ਮੈਂ ਸਕਰੀਨ ਤੇ ਵੀ ਮੈਂਸ਼ਨ ਕੀਤੀਆਂ ਹਨ। ਇੱਥੇ ਆਪਾਂ ਅਖਰੋਟ, ਬਦਾਮ, ਦੋ ਅੰਜੀਰ ਲਏ ਹਨ, ਥੋੜ੍ਹੇ ਜਿਹੇ ਆਪਾਂ ਕ੍ਰੇਨਬੇਰੀ, ਨਾਲ ਹੀ ਬਲੂਬੇਰੀ, ਨਾਲ ਪੰਪਕਿਨ ਸੀਡ ਤੇ ਮੈਲਨ ਸੀਡ, ਚੀਆ ਸੀਡ ਤੇ ਨਾਲ ਹੀ ਆਪਾਂ ਫਲੈਕਸ ਸੀਡ, ਜਿਸ ਨੂੰ ਆਪਾਂ ਅਲਸੀ ਕਹਿੰਦੇ ਹਾਂ, ਸਾਰੀਆਂ ਚੀਜ਼ਾਂ ਲੈ ਲਈਆਂ ਹਨ। ਇਹ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਪਾ ਕੇ ਓਵਰਨਾਈਟ ਸੋਕ ਕਰਕੇ ਰੱਖ ਲਵਾਂਗੇ। ਇਹ ਆਪਾਂ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ ਵਿੱਚ ਸਮੂਦੀ ਤਿਆਰ ਕਰਨੀ ਹੋਵੇ ਤਾਂ ਇਸ ਨੂੰ ਆਪਾਂ ਰਾਤ ਨੂੰ ਇਸ ਤਰ੍ਹਾਂ ਸੋਕ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ, ਤਾਂ ਕਿ ਮਾਰਨਿੰਗ ਦੇ ਵਿੱਚ ਬ੍ਰੇਕਫਾਸਟ ਬਹੁਤ ਹੀ ਜਲਦੀ ਬਣਾ ਕੇ ਤਿਆਰ ਹੋ ਸਕੇ। ਇਸ ਦੇ ਵਿੱਚ ਮੈਂ ਅੱਧਾ ਕੱਪ ਪਾਣੀ ਦਾ ਐਡ ਕਰ ਲਿਆ ਹੈ ਤੇ ਹੁਣ ਇਸ ਨੂੰ ਆਪਾਂ ਕਵਰ ਕਰਕੇ ਰੱਖ ਦਵਾਂਗੇ ਓਵਰਨਾਈਟ। ਮਾਰਨਿੰਗ ਦੇ ਵਿੱਚ ਇਹ ਦੇਖੋ, ਸਾਰੀਆਂ ਚੀਜ਼ਾਂ ਜਿਹੜੀਆਂ ਹਨ ਇਹ ਬਹੁਤ ਹੀ ਵਧੀਆ ਫੁੱਲ ਚੁੱਕੀਆਂ ਹਨ। ਇਹਨਾਂ ਦੇ ਵਿੱਚੋਂ ਆਪਾਂ ਜਿਹੜਾ ਪਾਣੀ ਹੈ ਉਹ ਕੱਢ ਦੇਣਾ ਹੈ। ਇਹਨਾਂ ਨੂੰ ਆਪਾਂ ਛਾਣਨੀ ਦੇ ਨਾਲ ਛਾਣ ਲੈਣਾ ਹੈ ਤੇ ਪਾਣੀ ਇਸ ਦਾ ਅਲੱਗ ਕਰ ਦੇਣਾ ਹੈ। ਮੈਂ ਇੱਥੇ ਬਦਾਮਾਂ ਦੇ ਛਿਲਕੇ ਨੂੰ ਉਤਾਰ ਲਿਆ ਸੀ। ਇਹ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਜੇ ਤੁਸੀਂ ਇਹਨਾਂ ਨੂੰ ਰਿਮੂਵ ਕਰਨਾ ਚਾਹੋ ਤਾਂ ਕਰ ਸਕਦੇ ਹੋ, ਨਹੀਂ ਤਾਂ ਕੋਈ ਪ੍ਰੋਬਲਮ ਨਹੀਂ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਜਾਰ ਦੇ ਵਿੱਚ ਐਡ ਕਰ ਲਵਾਂਗੇ ਤੇ ਇੱਥੇ ਮੈਂ ਇੱਕ ਲਿਆ ਹੈ ਬਨਾਨਾ ਤੇ ਇਸ ਨੂੰ ਵੀ ਆਪਾਂ ਐਡ ਕਰ ਲਵਾਂਗੇ। ਇਹ ਮੈਂ ਦੋ ਜਣਿਆਂ ਵਾਸਤੇ ਸਮੂਦੀ ਬਣਾ ਕੇ ਤਿਆਰ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਇਹ ਸਮਾਨ ਵੱਧ ਘੱਟ ਵੀ ਕਰ ਸਕਦੇ ਹੋ। ਹੁਣ ਇੱਕ ਕੱਪ ਇਸ ਦੇ ਵਿੱਚ ਆਪਾਂ ਦੁੱਧ ਐਡ ਕਰ ਲਵਾਂਗੇ ਤੇ ਇਸ ਨੂੰ ਆਪਾਂ ਬਲੈਂਡ ਕਰ ਲਵਾਂਗੇ। ਤੁਸੀਂ ਚਾਹੋ ਤਾਂ ਸਵੀਟਨਰ ਵਾਸਤੇ ਇੱਕ ਜਾਂ ਦੋ ਖਜੂਰਾਂ ਐਡ ਕਰ ਸਕਦੇ ਹੋ, ਪਰ ਮੈਂ ਇਸੇ ਤਰ੍ਹਾਂ ਹੀ ਇਸ ਨੂੰ ਪੀਵਾਂਗੀ ਕਿਉਂਕਿ ਇਹ ਬਹੁਤ ਹੀ ਮਿੱਠਾ ਹੋ ਜਾਂਦਾ ਹੈ, ਕਿਉਂਕਿ ਇਸ ਦੇ ਵਿੱਚ ਆਪਾਂ ਬਨਾਨਾ ਐਡ ਕੀਤਾ ਹੈ। ਉਹ ਇਹ ਦੇਖੋ, ਕਿੰਨੀ ਜ਼ਿਆਦਾ ਵਧੀਆ ਆਪਣੀ ਕਿੰਨੀ ਥਿਕ ਸਮੂਦੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਇਸ ਨੂੰ ਬ੍ਰੇਕਫਾਸਟ ਦੇ ਵਿੱਚ ਲਓਗੇ, ਤੁਹਾਨੂੰ ਦੋ ਤੋਂ ਤਿੰਨ ਘੰਟੇ ਬਿਲਕੁਲ ਵੀ ਭੁੱਖ ਨਹੀਂ ਲੱਗੇਗੀ। ਬਹੁਤ ਹੀ ਵਧੀਆ ਤੁਹਾਨੂੰ ਮਹਿਸੂਸ ਹੋਵੇਗਾ। ਇੱਕ ਵਾਰੀ ਤੁਸੀਂ ਇਸ ਨੂੰ ਟਰਾਈ ਕਰਿਓ, ਤੁਹਾਡੀ ਜਿਹੜੀ ਪ੍ਰੋਟੀਨ ਦੀ ਰਿਕੁਆਇਰਮੈਂਟ ਹੈ ਉਹ ਵੀ ਇਸ ਨੂੰ ਫਿਲ ਕਰੇਗਾ। ਇਹ ਆਪਣੀ ਸਮੂਦੀ ਬਣ ਕੇ ਤਿਆਰ ਹੈ। ਹੁਣ ਆਪਾਂ ਦੂਸਰਾ ਇੱਕ ਹੋਰ ਰੈਸਪੀ ਸ਼ੇਅਰ ਕਰਾਂਗੇ। ਇਹ ਕੋਈ ਆਮ Parantha ਨਹੀਂ ਹੈ, ਇਹ ਵੀ ਫੁੱਲ ਫਿਲ ਇੱਕ ਪ੍ਰੋਟੀਨ ਪੈਕੇਜ Parantha ਹੈ। ਤੁਸੀਂ ਇੱਕ ਵਾਰੀ ਇਸ ਨੂੰ ਵੀ ਟਰਾਈ ਕਰਿਓ। ਇਸ ਦੇ ਵਿੱਚ ਵੀ ਭਰ ਭਰ ਕੇ ਪ੍ਰੋਟੀਨ ਹੁੰਦਾ ਹੈ ਤੇ ਆਪਣੀ ਇਹ ਪ੍ਰੋਟੀਨ ਦੀ ਰਿਕੁਆਇਰਮੈਂਟ ਨੂੰ ਪੂਰਾ ਕਰੇਗਾ। ਇਹ ਦੋਨੋਂ ਚੀਜ਼ਾਂ ਜੇਕਰ ਤੁਸੀਂ ਡੇਲੀ ਆਪਣੀ ਡਾਈਟ ਦੇ ਵਿੱਚ ਐਡ ਕਰੋਗੇ ਤੇ ਤੁਹਾਡੇ ਪ੍ਰੋਟੀਨ ਦੀ ਜਿਹੜੀ ਰਿਕੁਆਇਰਮੈਂਟ ਹੈ ਉਹ ਪੂਰੀ ਫਿਲ ਹੋ ਜਾਇਆ ਕਰੇਗੀ। ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਗੈਸ ਤੇ ਪਾਣੀ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਪਾਲਕ ਐਡ ਕਰ ਲਵਾਂਗੇ। ਪਾਲਕ ਨੂੰ ਆਪਾਂ ਇੱਕ ਬੋਇਲ ਦੇਣਾ ਹੈ। ਜਦੋਂ ਇਹ ਥੋੜ੍ਹੀ ਸੌਫਟ ਹੋ ਗਈ ਤੇ ਇਸ ਨੂੰ ਆਪਾਂ ਉਤਾਰ ਕੇ ਪਾਣੀ ਇਸ ਦਾ ਅਲੱਗ ਕਰ ਲੈਣਾ ਹੈ। ਪਾਲਕ ਆਪਣੀ ਬਿਲਕੁਲ ਤਿਆਰ ਹੈ। ਹੁਣ ਇਸ ਨੂੰ ਆਪਾਂ ਸਾਈਡ ਤੇ ਰੱਖ ਲਵਾਂਗੇ। ਫਿਰ ਆਪਾਂ ਗੈਸ ਤੇ ਪਾਣੀ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਇੱਕ ਕੌਲੀ ਮਟਰਾਂ ਦੀ ਐਡ ਕੀਤੀ ਹੈ।
ਤੇ ਇੱਕ ਹੀ ਕੌਲੀ ਇਸ ਦੇ ਵਿੱਚ ਆਪਾਂ ਸੋਇਆ ਚੰਕਸ ਐਡ ਕਰਾਂਗੇ। ਹੁਣ ਇਹਨਾਂ ਨੂੰ ਆਪਾਂ ਇੱਕ ਬੋਇਲ ਦੇਵਾਂਗੇ। ਇਹਨਾਂ ਨੂੰ ਆਪਾਂ ਹਿਲਾ ਕੇ ਇੱਕ ਸਾਈਡ ਤੇ ਬੋਇਲ ਲਈ ਰੱਖ ਦੇਵਾਂਗੇ। ਹੁਣ ਦੂਸਰੀ ਸਾਈਡ ਤੇ ਆਪਾਂ ਪਹਿਲਾਂ ਆਟਾ ਤਿਆਰ ਕਰ ਲੈਂਦੇ ਹਾਂ। ਇੱਥੇ ਆਪਾਂ ਇੱਕ ਜਾਰ ਲਵਾਂਗੇ। ਇਸ ਦੇ ਵਿੱਚ ਆਪਾਂ ਜਿਹੜੀ ਪਾਲਕ ਨੂੰ ਬਲਾਂਚ ਕੀਤਾ ਸੀ, ਉਸ ਨੂੰ ਐਡ ਕਰਕੇ ਇਸ ਦੀ ਪਿਊਰੀ ਬਣਾ ਕੇ ਤਿਆਰ ਕਰ ਲਵਾਂਗੇ। ਇਸ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਨਮਕ ਐਡ ਕਰਾਂਗੇ। ਮੈਂ ਇੱਕ ਚੌਥਾਈ ਚਮਚ ਇਸ ਦੇ ਵਿੱਚ ਨਮਕ ਐਡ ਕੀਤਾ ਹੈ ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਇਹ ਦੇਖੋ ਜੀ, ਆਪਣੀ ਪਾਲਕ ਦੀ ਪਿਊਰੀ ਬਣ ਕੇ ਤਿਆਰ ਹੋ ਚੁੱਕੀ ਹੈ। ਦੇਖੋ ਕਿੰਨਾ ਜ਼ਿਆਦਾ ਵਧੀਆ ਇਸ ਦਾ ਕਲਰ ਆਇਆ ਹੈ, ਬਿਲਕੁਲ ਵੀ ਪਾਲਕ ਆਪਣੀ ਕਾਲੀ ਨਹੀਂ ਪਈ। ਹੁਣ ਆਪਾਂ ਪਰਾਤ ਦੇ ਵਿੱਚ ਲਵਾਂਗੇ ਆਟਾ। ਆਟਾ ਕੋਈ ਮੈਜ਼ਰਮੈਂਟ ਨਹੀਂ ਹੁੰਦੀ, ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਲੈ ਸਕਦੇ ਹੋ। ਜਿੰਨੇ ਤੁਸੀਂ ਪਰਾਂਠੇ ਬਣਾਉਣਾ ਚਾਹੋ, ਉਸ ਹਿਸਾਬ ਨਾਲ ਤੁਸੀਂ ਆਟਾ ਲੈ ਸਕਦੇ ਹੋ। ਹੁਣ ਇਸ ਆਟੇ ਦੇ ਵਿੱਚ ਆਪਾਂ ਐਡ ਕਰਾਂਗੇ ਆਪਣੀ ਪਾਲਕ ਦੀ ਪਿਊਰੀ ਤੇ ਇਹ ਆਪਾਂ ਬਹੁਤ ਹੀ ਸੌਫਟ ਜਿਹਾ ਆਟਾ ਗੁੰਨ ਕੇ ਤਿਆਰ ਕਰਾਂਗੇ। ਇਹ ਬਹੁਤ ਜ਼ਿਆਦਾ ਹਾਰਡ ਨਹੀਂ ਹੋਣਾ ਚਾਹੀਦਾ ਤੇ ਨਾ ਬਹੁਤ ਜ਼ਿਆਦਾ ਸੌਫਟ, ਨਾਰਮਲ ਹੋਵੇਗਾ ਤੇ ਆਪਣੇ ਪਰੌਂਠੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਤੇਲ ਐਡ ਕਰ ਲਿਆ ਹੈ ਤਾਂ ਕਿ ਆਪਣੇ ਜਿਹੜੇ ਪਰਾਂਠੇ ਹਨ ਉਹ ਬਹੁਤ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਣ। ਹੁਣ ਆਪਾਂ ਜਾਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਜਿਹੜੀ ਪਿਊਰੀ ਲੱਗੀ ਰਹਿ ਗਈ ਸੀ ਉਸ ਨੂੰ ਵੀ ਐਡ ਕਰ ਲਵਾਂਗੇ ਤੇ ਹੁਣ ਇਸ ਦਾ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਤੁਸੀਂ ਇੱਕ ਵਾਰੀ ਇਹ ਪਰੌਂਠੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ, ਤੁਹਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ, ਕਿਉਂਕਿ ਇੰਨੇ ਹੈਲਦੀ ਪਰੌਂਠੇ ਆਪਾਂ ਆਪਣੀ ਜਦੋਂ ਰੂਟੀਨ ਦੇ ਵਿੱਚ ਐਡ ਕਰਦੇ ਹਾਂ ਤੇ ਆਪਣਾ ਜਿਹੜਾ ਲਾਈਫ ਸਟਾਈਲ ਹੈ ਉਹ ਚੇਂਜ ਹੋ ਜਾਂਦਾ ਹੈ, ਆਪਾਂ ਨੂੰ ਬਹੁਤ ਹੀ ਵਧੀਆ ਮਹਿਸੂਸ ਹੁੰਦਾ ਹੈ। ਜੇ ਆਪਾਂ ਪਰੌਂਠੇ ਖਾਣੇ ਹੀ ਹਾਂ, ਪਰੌਂਠਿਆਂ ਦੇ ਸ਼ੌਕੀਨ ਹਾਂ, ਤਾਂ ਥੋੜ੍ਹੇ ਹੈਲਦੀ ਖਾਈਏ ਤੇ ਗੱਲ ਅਲੱਗ ਜਿਹੀ ਹੋ ਜਾਂਦੀ ਹੈ। ਆਪਣਾ ਆਟਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਕਵਰ ਕਰਕੇ ਆਪਾਂ ਸਾਈਡ 'ਤੇ ਰੱਖ ਦੇਵਾਂਗੇ। ਹੁਣ ਦੂਸਰੀ ਸਾਈਡ 'ਤੇ ਆਪਾਂ ਚੈੱਕ ਕਰਦੇ ਹਾਂ। ਦੇਖੋ, ਆਪਣੇ ਮਟਰ ਦੇ ਨਾਲ ਜਿਹੜੇ ਆਪਣੇ ਸੋਇਆ ਚੰਕਸ ਹਨ ਉਹ ਵੀ ਬੋਇਲ ਹੋ ਚੁੱਕੇ ਹਨ, ਸੌਫਟ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਗੈਸ ਤੋਂ ਉਤਾਰ ਲਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਪਾਣੀ ਇਹਨਾਂ ਦਾ ਅਲੱਗ ਕਰ ਦੇਵਾਂਗੇ। ਇਹ ਦੇਖੋ, ਇਹਨਾਂ ਦਾ ਪਾਣੀ ਆਪਾਂ ਅਲੱਗ ਕਰ ਲਿਆ। ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਆਪਾਂ ਠੰਡੇ ਹੋਣ ਦੇਵਾਂਗੇ। ਹੁਣ ਇੱਥੇ ਆਪਾਂ ਲਵਾਂਗੇ ਇੱਕ ਮਿਕਸਰ ਜਾਰ। ਹੁਣ ਇਸ ਦੇ ਵਿੱਚ ਆਪਾਂ ਸੋਇਆ ਚੰਕਸ ਤੇ ਮਟਰ ਐਡ ਕਰਕੇ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਵਾਂਗੇ। ਇਹਨਾਂ ਦਾ ਆਪਾਂ ਬਹੁਤ ਬਰੀਕ ਪੇਸਟ ਨਹੀਂ ਬਣਾਉਣਾ, ਜਸਟ ਇਹਨਾਂ ਨੂੰ ਦਰਦਰਾ ਜਿਹਾ ਹੀ ਪੀਸਾਂਗੇ। ਇੱਕ ਇੱਥੇ ਮੈਂ ਹਰੀ ਮਿਰਚ ਲਈ ਹੈ, ਉਸ ਨੂੰ ਐਡ ਕਰ ਲਵਾਂਗੇ। ਤੇ ਇਹ ਦੇਖੋ ਜੀ, ਇਹ ਆਪਣਾ ਦਰਦਰਾ ਜਿਹਾ ਆਪਾਂ ਇਹਨਾਂ ਨੂੰ ਪੀਸ ਲਿਆ ਹੈ ਤੇ ਹੁਣ ਇਹਨਾਂ ਨੂੰ ਇੱਕ ਖੁੱਲ੍ਹੇ ਜਿਹੇ ਬਰਤਨ ਦੇ ਵਿੱਚ ਐਡ ਕਰ ਲਵਾਂਗੇ।
ਹੁਣ ਗੈਸ ਤੇ ਇੱਕ ਕੜਾਹੀ ਰੱਖਾਂਗੇ ਤੇ ਉਸ ਦੇ ਵਿੱਚ ਇਹ ਸਾਰਾ ਮਿਕਸਚਰ ਆਪਾਂ ਐਡ ਕਰ ਦੇਵਾਂਗੇ। ਜਿਹੜਾ ਇਸ ਦੇ ਵਿੱਚ ਥੋੜ੍ਹਾ ਬਾਹਲਾ ਮੋਇਸਚਰ ਹੋਵੇਗਾ, ਉਸ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ, ਤਾਂ ਹੀ ਇਹ ਪਰੌਂਠੇ ਆਪਣੇ ਬਣ ਕੇ ਵਧੀਆ ਤਿਆਰ ਹੋਣਗੇ। ਜੇਕਰ ਮੋਇਸਚਰ ਰਹੇਗਾ ਤੇ ਫਿਰ ਆਪਣੇ ਪਰੌਂਠੇ ਵਧੀਆ ਨਹੀਂ ਬਣਨਗੇ ਤੇ ਉਹ ਟੁੱਟ ਜਾਣਗੇ। ਇਸ ਤਰ੍ਹਾਂ ਥੋੜ੍ਹੇ ਟਾਈਮ ਦੇ ਲਈ ਇਸ ਨੂੰ ਆਪਾਂ ਇਸੇ ਤਰ੍ਹਾਂ ਹੀ ਭੁੰਨ ਲੈਣਾ ਹੈ। ਹੁਣ ਇਸ ਦੇ ਵਿੱਚ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ, ਇੱਕ ਚੌਥਾਈ ਚਮਚ ਲਾਲ ਮਿਰਚ ਪਾਊਡਰ, ਇੱਕ ਚੌਥਾਈ ਚਮਚ ਇੱਥੇ ਮੈਂ ਗਰਮ ਮਸਾਲਾ ਐਡ ਕੀਤਾ ਹੈ। ਬਸ ਜਸਟ ਇੰਨੀਆਂ ਕੁ ਇਸ ਦੇ ਵਿੱਚ ਆਪਾਂ ਚੀਜ਼ਾਂ ਐਡ ਕਰਨੀਆਂ ਹਨ, ਬਹੁਤ ਜ਼ਿਆਦਾ ਚੀਜ਼ਾਂ ਐਡ ਕਰਨ ਦੀ ਲੋੜ ਨਹੀਂ ਹੈ। ਹੁਣ ਇੱਕ ਵਾਰੀ ਫਿਰ ਆਪਾਂ ਇੱਕ ਤੋਂ ਦੋ ਮਿੰਟ ਲਈ ਪਕਾਵਾਂਗੇ ਤੇ ਥੋੜ੍ਹੀ ਜਿਹੀ ਇਸ ਦੇ ਵਿੱਚ ਮੈਂ ਹਲਦੀ ਐਡ ਕੀਤੀ ਹੈ ਤਾਂ ਕਿ ਥੋੜ੍ਹਾ ਜਿਹਾ ਕਲਰ ਵਧੀਆ ਲੱਗੇ। ਤੇ ਇਹ ਦੇਖੋ ਜੀ, ਇਹ ਆਪਣਾ ਜਿਹੜਾ ਮਿਕਸਚਰ ਹੈ ਬਿਲਕੁਲ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਇਸ ਦੇ ਵਿੱਚੋਂ ਜਿਹੜਾ ਮੋਇਸਚਰ ਹੈ ਬਿਲਕੁਲ ਖਤਮ ਹੋ ਚੁੱਕਾ ਹੈ। ਹੁਣ ਇਸ ਨੂੰ ਹੋਰ ਪਾਵਰਫੁਲ ਬਣਾਉਣ ਦੇ ਲਈ ਇਸ ਦੇ ਵਿੱਚ ਐਡ ਕਰਾਂਗੇ ਆਪਾਂ ਪਨੀਰ। ਪਨੀਰ ਨੂੰ ਆਪਾਂ ਇਸ ਤਰ੍ਹਾਂ ਕਰੰਬਲ ਕਰਕੇ ਐਡ ਕਰ ਲੈਣਾ ਹੈ ਤੇ ਫਿਰ ਇਸ ਨੂੰ ਆਪਾਂ ਹੁਣ ਕਰਾਂਗੇ ਮਿਕਸ। ਲਓ ਜੀ, ਇਹ ਆਪਣਾ ਬਹੁਤ ਹੀ ਵਧੀਆ ਪਰਾਂਠੇ ਦਾ ਮਿਕਸਚਰ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ ਤੇ ਇਸ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਹੁਣ ਆਪਣਾ ਮਿਕਸਚਰ ਵੀ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਪਰੌਂਠੇ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਟੇ ਦਾ ਇੱਕ ਪੇੜਾ ਲਵਾਂਗੇ। ਇਹ ਆਪਾਂ ਬਹੁਤ ਜ਼ਿਆਦਾ ਨਾ ਵੱਡਾ ਲੈਣਾ ਹੈ ਨਾ ਛੋਟਾ, ਮੀਡੀਅਮ ਜਿਹਾ ਇਹ ਪੇੜਾ ਹੋਣਾ ਚਾਹੀਦਾ ਹੈ। ਚੋਂਡਾ ਕਰਕੇ ਇਸ ਨੂੰ ਸੁੱਕਾ ਆਟਾ ਲਗਾ ਕੇ ਆਪਾਂ ਇੱਕ ਰੋਟੀ ਵੇਲ ਲਵਾਂਗੇ। ਇਸ ਤਰ੍ਹਾਂ ਆਪਾਂ ਵੱਡੇ ਸਾਈਜ਼ ਦੀ ਰੋਟੀ ਵੇਲ ਲੈਣੀ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਰੱਖਾਂਗੇ ਮਿਕਸਚਰ ਤੇ ਇਹ ਆਪਾਂ ਮਿਕਸਚਰ ਜਿਹੜਾ ਪਾਉਣਾ ਹੈ ਭਰ ਭਰ ਕੇ ਪਰੌਂਠੇ ਦੇ ਵਿੱਚ ਐਡ ਕਰਨਾ ਹੈ, ਤਾਂ ਹੀ ਇਹ ਪਰੌਂਠਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗਾ। ਇਸ ਤਰ੍ਹਾਂ ਸੈਂਟਰ ਦੇ ਵਿੱਚ ਇਸ ਨੂੰ ਆਪਾਂ ਰੱਖ ਲੈਣਾ ਹੈ ਤੇ ਜਿਸ ਤਰ੍ਹਾਂ ਮੈਂ ਇਸ ਨੂੰ ਸੈੱਟ ਕਰ ਰਹੀ ਹਾਂ, ਇਸੇ ਤਰ੍ਹਾਂ ਹੀ ਇਸ ਨੂੰ ਆਪਾਂ ਸੈੱਟ ਕਰ ਲੈਣਾ ਹੈ। ਹੌਲੀ ਹੌਲੀ ਇਸ ਨੂੰ ਹਲਕੇ ਹੱਥਾਂ ਦੇ ਨਾਲ ਪ੍ਰੈਸ ਕਰੀ ਜਾਣਾ ਹੈ ਤਾਂ ਕਿ ਜਦੋਂ ਆਪਾਂ ਵੇਲੀਏ ਤੇ ਪਰੌਂਠਾ ਆਪਣਾ ਟੁੱਟੇ ਨਾ। ਜਦੋਂ ਵੀ ਆਪਾਂ ਇਸ ਤਰ੍ਹਾਂ ਫਿਲਿੰਗ ਵਾਲਾ ਕੋਈ ਪਰੌਂਠਾ ਤਿਆਰ ਕਰਨਾ ਹੈ ਤੇ ਇਸ ਦੇ ਵਾਸਤੇ ਆਟੇ ਦਾ ਵਧੀਆ ਗੁੱਝਣਾ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਆਪਾਂ ਸੁੱਕਾ ਆਟਾ ਲਗਾ ਕੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਇਸ ਨੂੰ ਵੇਲ ਲਵਾਂਗੇ ਤੇ ਇਹ ਦੇਖੋ, ਆਪਣਾ ਪਰਫੈਕਟ ਜਿਹੜਾ ਪਰੌਂਠਾ ਹੈ ਉਹ ਵੇਲਿਆ ਗਿਆ ਹੈ ਤੇ ਬਿਲਕੁਲ ਵੀ ਨਹੀਂ ਟੁੱਟਾ। ਹੁਣ ਤਵਾ ਆਪਣਾ ਗਰਮ ਹੋ ਚੁੱਕਾ ਹੈ। ਹੁਣ ਇਸ ਤੇ ਆਪਾਂ ਪਾ ਦੇਵਾਂਗੇ ਤੇ ਇਸ ਨੂੰ ਅਲਟ ਪਲਟ ਕਰਕੇ ਦੋਨਾਂ ਸਾਈਡਾਂ ਤੋਂ ਘਿਓ ਲਗਾ ਕੇ ਪਕਾਵਾਂਗੇ। ਤੁਸੀਂ ਦੇਖਿਓ ਕਿੰਨਾ ਜ਼ਿਆਦਾ ਕ੍ਰਿਸਪੀ, ਕਿੰਨਾ ਜ਼ਿਆਦਾ ਵਧੀਆ ਆਪਣਾ ਇਹ ਪਰੌਂਠਾ ਬਣ ਕੇ ਤਿਆਰ ਹੋਵੇਗਾ। ਲੋ ਫਲੇਮ ਤੇ ਪਕਾਵਾਂਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣੇਗਾ। ਇੱਕ ਸਾਈਡ ਤੇ ਇਸ ਤਰ੍ਹਾਂ ਘਿਓ ਲਗਾ ਕੇ ਆਪਾਂ ਇਸ ਦੀ ਸਾਈਡ ਪਲਟਾਂਗੇ, ਫਿਰ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਆਪਾਂ ਘਿਓ ਲਗਾਵਾਂਗੇ। ਮੈਂ ਇੱਥੇ ਦੇਸੀ ਘਿਓ ਦਾ ਯੂਜ਼ ਕਰ ਰਹੀ ਹਾਂ, ਤੁਸੀਂ ਕਿਸੇ ਵੀ ਤੇਲ ਘਿਓ ਦਾ ਯੂਜ਼ ਕਰ ਸਕਦੇ ਹੋ। ਜੇਕਰ ਤੁਸੀਂ ਡਾਈਟ ਦੇ ਸਮੇਂ ਇਸ ਨੂੰ ਖਾਣਾ ਹੋਵੇ ਤੇ ਤੁਸੀਂ ਘਿਓ ਨੂੰ ਅਵੋਇਡ ਕਰ ਸਕਦੇ ਹੋ। ਉੱਪਰ ਘਿਓ ਨਾ ਲਗਾਇਓ ਤਵੇ ਤੇ, ਤੇ ਪਰੌਂਠਾ ਜਦੋਂ ਪੱਕ ਜਾਵੇ ਤੇ ਉਸ ਨੂੰ ਥਾਲੀ ਦੇ ਵਿੱਚ ਰੱਖ ਕੇ ਉਸ ਦੇ ਉੱਪਰ ਤੁਸੀਂ ਦੇਸੀ ਘਿਓ ਰੱਖ ਕੇ ਖਾ ਸਕਦੇ ਹੋ। ਇਹ ਪਰਫੈਕਟ ਮੀਲ ਤੁਹਾਡਾ ਤਿਆਰ ਹੋ ਜਾਵੇਗਾ, ਪ੍ਰੋਟੀਨ ਨਾਲ ਭਰਪੂਰ।
ਡਾਈਟ ਵਾਲੇ ਪਰਸਨ ਵੀ ਇਹ ਦੋਨੋਂ ਚੀਜ਼ਾਂ ਯੂਜ਼ ਕਰ ਸਕਦੇ ਹਨ, ਬਹੁਤ ਹੀ ਜ਼ਿਆਦਾ ਵਧੀਆ ਤੇ ਯੂਜ਼ਫੁਲ ਹਨ। ਇਸੇ ਤਰ੍ਹਾਂ ਆਪਣੇ ਸਾਰੇ ਪਰੌਂਠੇ ਬਣ ਕੇ ਤਿਆਰ ਹੋ ਚੁੱਕੇ ਹਨ। ਮੈਂ ਇਸ ਨੂੰ ਸਰਵ ਕਰਾਂਗੀ ਦਹੀਂ ਤੇ ਨਾਲ ਇਸ ਦੇ ਨਾਲ ਚਟਨੀ, ਜਿਹੜੀ ਆਪਾਂ ਨਿੰਬੂ ਦੀ ਖੱਟੀ ਮਿੱਠੀ ਬਣਾ ਕੇ ਤਿਆਰ ਕੀਤੀ ਸੀ। ਬਹੁਤ ਹੀ ਜ਼ਿਆਦਾ ਯੰਮੀ ਪਰੌਂਠੇ ਬਣੇ ਸਨ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਉੱਤੇ ਰੱਖਾਂਗੇ ਆਪਾਂ ਘਰ ਦਾ ਮੱਖਣ ਤੇ ਲਓ ਜੀ, ਆਪਣੀ ਪ੍ਰੋਟੀਨ ਨਾਲ ਭਰਪੂਰ ਥਾਲੀ ਕੰਪਲੀਟ ਹੋ ਚੁੱਕੀ ਹੈ। ਤੁਸੀਂ ਵੀ ਇਹਨਾਂ ਨੂੰ ਬਣਾਇਓ, ਖਾਇਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਵਾਲੇ ਫੋਲੋ ਕਰ ਲਿਓ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।